ਇਮੀਗ੍ਰੇਸ਼ਨ ਨੀਤੀਆਂ ਦੇ ਸੰਬੰਧੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਜਾਰੀ ਕੀਤੀ ਵੀਡੀਓ, ਕਿਹਾ ਫੈਡਰਲ ਸਰਕਾਰ ਇਮੀਗ੍ਰੇਸ਼ਨ ਪ੍ਰਣਾਲੀ ਤੇ ਤੇਜ਼ੀ ਨਾਲ ਲਗਾ ਸਕਦੀ ਸੀ ਲਗਾਮ। ਕੈਨੇਡਾ ਦੇ ਸੀਨੀਅਰਾਂ ਨੇ ਕਿਹਾ ਮਹਿੰਗਾਈ ਨੂੰ ਠੱਲ ਪਾਉਣ ਦੇ ਲਈ ਇਮੀਗ੍ਰੇਸ਼ਨ ਘਟਾਉਣਾ ਗਲਤ ਫੈਸਲਾ, ਇੰਟਰਨੈਸ਼ਨਲ ਸਟੂਡੈਂਟਸ ਨਾਲ ਹੀ ਚੱਲਦੀ ਹੈ ਕੈਨੇਡਾ ਸਰਕਾਰ ਦੀ ਆਰਥਿਕਤਾ ਦੀ ਦੁਕਾਨ। ਕਿਊਬੈਕ ਨੇ ਗਰਭਪਾਤ ਤੇ ਗਰਭ ਨਿਰੋਧਕ ਦਵਾਈਆਂ ਤੱਕ ਪਹੁੰਚ ਵਧਾਉਣ ਦੇ ਲਈ ਐਲਾਨੀ ਨਵੀਂ ਯੋਜਨਾ। ਮਿਨਿਸਟਰ ਨੇ ਕਿਹਾ ਕਿ ਸੂਬਾ ਔਰਤਾਂ ਦੇ ਹੱਕਾਂ ਦੀ ਰਾਖੀ ਦੇ ਲਈ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਸ਼ੈਰੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮਾੜੇ ਅਨਸਰਾਂ ਤੇ ਇਮੀਗ੍ਰੇਸ਼ਨ ਪ੍ਰਣਾਲੀ ਦੀ ਦੁਰਵਰਤੋਂ ਕਰਨ ਦਾ ਇਲਜ਼ਾਮ ਲਗਾਉਂਦਿਆਂ ਕਿਹਾ ਹੈ ਕਿ ਫੈਡਰਲ ਸਰਕਾਰ ਇਮੀਗ੍ਰੇਸ਼ਨ ਪ੍ਰੋਗਰਾਮਾਂ ਤੇ ਲਗਾਮ ਲਗਾਉਣ ਦੇ ਲਈ ਤੇਜ਼ੀ ਨਾਲ ਕਾਰਵਾਈ ਕਰ ਸਕਦੀ ਸੀ। ਟਰੂਡੋ ਨੇ ਐਤਵਾਰ ਨੂੰ YouTube ਤੇ ਤਕਰੀਬਨ 7 ਮਿੰਟ ਦਾ ਵੀਡੀਓ ਜਾਰੀ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਦੇ ਦਾਖਲਿਆਂ ਦੀ ਗਿਣਤੀ ਦੇ ਵਿੱਚ ਕਮੀ ਤੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਬਦਲਾਅ ਬਾਰੇ ਗੱਲ ਕੀਤੀ। ਅਗਲੇ 2 ਸਾਲਾਂ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਸਟਰੀਮ ਦੇ ਵਿੱਚ ਲਗਭਗ 20% ਕਟੌਤੀ ਕੀਤੀ ਜਾ ਰਹੀ ਹੈ ਤੇ 2027 ਦੇ ਵਿੱਚ 3,65,000 PR ਸਵੀਕਾਰ ਕੀਤੇ ਜਾਣਗੇ। ਵੀਡੀਓ ਦੇ ਵਿੱਚ ਟਰੂਡੋ ਨੇ ਮਹਾਮਾਰੀ ਲਾਕਡਾਊਨ ਖਤਮ ਹੋਣ ਤੋਂ ਬਾਅਦ ਲੇਬਰ ਮਾਰਕੀਟ ਨੂੰ ਹੁਲਾਰਾ ਦੇਣ ਦੇ ਲਈ ਇਮੀਗ੍ਰੇਸ਼ਨ ਨੂੰ ਵਧਾਉਣ ਦੀ ਜ਼ਰੂਰਤ ਬਾਰੇ ਗੱਲ ਕੀਤੀ ਅਤੇ ਕਿਹਾ ਕਿ ਇਸ ਕਦਮ ਨੇ ਮੰਦੀ ਤੋਂ ਬਚਣ ਦੇ ਵਿੱਚ ਮਦਦ ਕੀਤੀ। ਪਰ ਇਸ ਤੋਂ ਬਾਅਦ ਟਰੂਡੋ ਨੇ ਕਿਹਾ ਕਿ ਕੁਝ ਮਾੜੇ ਅਨਸਰਾਂ ਨੇ ਇਹਨਾਂ ਪ੍ਰੋਗਰਾਮਾਂ ਦਾ ਫਾਇਦਾ ਚੁੱਕਿਆ, ਕੁਝ ਨੇ ਇਸ ਨੂੰ ਸਿਸਟਮ ਦੇ ਵਿੱਚ ਧਾਂਦਲੀ ਕਰਕੇ ਮੁਨਾਫੇ ਵਜੋਂ ਦੇਖਿਆ ਤੇ ਉਹਨਾਂ ਕਿਹਾ ਕਿ ਅਸੀਂ ਬਹੁਤ ਸਾਰੀਆਂ ਕਾਰਪੋਰੇਸ਼ਨਾਂ ਨੂੰ ਅਜਿਹਾ ਕਰਦਿਆਂ ਦੇਖਿਆ ਹੈ। ਪ੍ਰਧਾਨ ਮੰਤਰੀ ਨੇ ਅੱਗੇ ਕਿਹਾ ਕਿ ਬਹੁਤ ਸਾਰੇ ਕਾਲਜਾਂ ਤੇ ਯੂਨੀਵਰਸਿਟੀਆਂ ਨੇ ਆਪਣੇ ਫਾਇਦੇ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮਾਂ ਦੀ ਜਿਹੜੀ ਹੈ ਉਹ ਦੁਰਵਰਤੋਂ ਕੀਤੀ ਹੈ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀ ਬਹੁਤ ਜ਼ਿਆਦਾ ਟਿਊਸ਼ਨ ਫੀਸ ਅਦਾ ਕਰਦੇ ਨੇ। ਉਹਨਾਂ ਨੇ ਕਿਹਾ ਕਿ ਘੁਟਾਲੇਬਾਜ਼ਾਂ ਨੇ ਨਾਗਰਿਕਤਾ ਦੇ ਲਾਰਿਆਂ ਦੇ ਨਾਲ ਹਾਸ਼ੀਆਗਤ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਇਆ। ਟਰੂਡੋ ਨੇ ਕਿਹਾ ਕਿ ਪਿੱਛੇ ਜੇ ਦੇਖਿਆ ਜਾਵੇ ਤਾਂ ਮਹਾਮਾਰੀ ਤੋਂ ਬਾਅਦ ਦਾ ਜਿਹੜਾ ਉਛਾਲ ਉਹ ਬਹੁਤ ਜ਼ਿਆਦਾ ਹੋਇਆ ਤੇ ਕਾਰੋਬਾਰਾਂ ਨੂੰ ਹੁਣ ਵਾਧੂ ਕਾਮਿਆਂ ਦੀ ਲੋੜ ਨਹੀਂ ਹੈ ਅਤੇ ਇੱਕ ਫੈਡਰਲ ਟੀਮ ਦੇ ਵਜੋਂ ਅਸੀਂ ਤੇਜ਼ੀ ਨਾਲ ਹੁਣ ਕੰਮ ਕਰ ਸਕਦੇ ਸੀ ਤੇ ਤੇਜ਼ੀ ਨਾਲ ਪ੍ਰਵਾਹ ਨੂੰ ਬੰਦ ਵੀ ਕਰ ਸਕਦੇ ਸੀ। ਫਿਰ ਟਰੂਡੋ ਨੇ ਕੈਨੇਡਾ ਆਉਣ ਵਾਲੇ ਸਥਾਈ ਤੇ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਨੂੰ ਘਟਾਉਣ ਦੇ ਨਿਰਧਾਰਤ ਟੀਚੇ ਦੇ ਨਾਲ ਨਵੀਂ ਇਮੀਗ੍ਰੇਸ਼ਨ ਯੋਜਨਾ ਬਾਰੇ ਗੱਲ ਕੀਤੀ। ਅਗਲੇ 2 ਸਾਲਾਂ ਵਿੱਚ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦੇ ਵਿੱਚ ਪੜਾਅਵਾਰ ਕਟੌਤੀ ਤੋਂ ਇਲਾਵਾ ਹਾਲੀਆ ਤਬਦੀਲੀਆਂ ਨੇ ਰੋਜ਼ਗਾਰਦਾਤਾਵਾਂ ਲਈ ਅਸਥਾਈ ਵਰਕਰ ਪਰਮਿਟਾਂ ਦੀ ਮਨਜ਼ੂਰੀ ਪ੍ਰਾਪਤ ਕਰਨਾ ਵੀ ਮੁਸ਼ਕਿਲ ਬਣਾ ਦਿੱਤਾ। ਟਰੂਡੋ ਨੇ ਕਿਹਾ ਕਿ ਸਰਕਾਰ ਦਾ ਇਮੀਗ੍ਰੇਸ਼ਨ ਕਟੌਤੀ ਦਾ ਟੀਚਾ ਆਬਾਦੀ ਦੇ ਵਿਕਾਸ ਨੂੰ ਸਥਿਰ ਕਰਨ ਦੇ ਵਿੱਚ ਮਦਦ ਕਰਨਾ ਹੈ, ਤਾਂ ਕਿ ਉਦੋਂ ਤੱਕ ਹਾਊਸਿੰਗ ਉਪਲਬਧਤਾ ਵੀ ਵੱਧ ਸਕੇ ਅਤੇ ਫਿਰ ਇੱਕ ਵਾਰ ਫਿਰ ਹੌਲੀ-ਹੌਲੀ ਇਮੀਗ੍ਰੇਸ਼ਨ ਦਰਾਂ ਨੂੰ ਵਧਾਉਣ ਬਾਰੇ ਵਿਚਾਰ ਕਰਨਾ ਹੈ। ਹੁਣ ਬੇਸ਼ੱਕ ਇਮੀਗ੍ਰੇਸ਼ਨ ਨੀਤੀਆਂ ਨੂੰ ਠੀਕ ਕਰਨ ਦੇ ਲਈ ਜੋ ਵੀ ਹੱਲ ਕੀਤੇ ਜਾ ਰਹੇ ਨੇ, ਇਸ ਦੇ ਨਾਲ ਮਹਿੰਗਾਈ ਵੀ ਜੁੜੀ ਹੋਈ ਹੈ ਤੇ ਦੂਜਾ ਜਿਹੜੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਕ੍ਰਾਈਮ ਵੱਧ ਰਿਹਾ, ਉਹ ਵੀ ਜੁੜਿਆ ਹੋਇਆ ਹੈ।
ਪਰ ਦੂਜੇ ਪਾਸੇ ਜਦੋਂ ਆਮ ਨਾਗਰਿਕਾਂ ਤੋਂ ਪੁੱਛੋ ਤਾਂ ਉਹ ਇਸ ਫੈਸਲੇ ਨੂੰ ਕੋਈ ਬਾਹਲਾ ਸਹੀ ਨਹੀਂ ਮੰਨ ਰਹੇ। ਖਾਸ ਕਰਕੇ ਸੀਨੀਅਰਸ ਦੇ ਨਾਲ ਗੱਲਬਾਤ ਕਰਨ ਪਹੁੰਚੀ channel punjabi ਦੀ ਟੀਮ, ਤਾਂ ਬਹੁਤ ਸਾਰੇ ਸੀਨੀਅਰਸ ਨੇ ਕਿਹਾ ਕਿ ਇਹ ਜਿਹੜੀ ਕੈਨੇਡੀਅਨ ਆਰਥਿਕਤਾ ਦੀ ਦੁਕਾਨ ਹੈ, ਇਹ ਤਾਂ ਚੱਲਦੀ ਹੀ ਇੰਟਰਨੈਸ਼ਨਲ ਸਟੂਡੈਂਟਸ ਤੋਂ ਹੈ, ਇਸ ਲਈ ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ, ਇਹਨਾਂ ਦੀ ਗਿਣਤੀ ਨੂੰ ਘਟਾਉਣਾ ਕੋਈ ਬਾਹਲਾ ਵਧੀਆ ਫੈਸਲਾ ਨਹੀਂ ਹੈ ਇਕਨੋਮੀ ਨੂੰ ਸੈੱਟ ਕਰਨ ਦੇ ਲਈ ਤੇ ਮਹਿੰਗਾਈ ਨੂੰ ਘਟਾਉਣ ਦੇ ਲਈ। ਸਤਿ ਸ਼੍ਰੀ ਅਕਾਲ ਜੀ। ਇਹ ਕਿਹਾ ਜਾ ਰਿਹਾ ਵੀ ਕੈਨੇਡਾ ਦੇ ਵਿੱਚ ਮਹਿੰਗਾਈ ਬਹੁਤ ਹੈ ਤੇ ਪਰ ਕੈਨੇਡਾ ਸਰਕਾਰ ਦਾ ਇਹ ਕਹਿਣਾ ਵੀ ਅਸੀਂ ਜਿੰਨਾ ਇਮੀਗ੍ਰੇਸ਼ਨ ਨੂੰ ਸਖਤ ਕਰਕੇ ਮਹਿੰਗਾਈ ਦੇ ਉੱਤੇ ਜਿਹੜੀ ਹੈ ਉਹ ਨਕੇਲ ਕੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖਿਆ ਹਰ ਦਿਨ ਨਵੇਂ-ਨਵੇਂ ਫੈਸਲੇ ਸਰਕਾਰ ਕਰ ਰਹੀ ਹੈ, ਖਾਸ ਕਰਕੇ ਇਮੀਗ੍ਰੇਸ਼ਨ ਨੂੰ ਲੈ ਕੇ। ਜਿਹੜੇ ਇੱਥੋਂ ਦੇ ਬਜ਼ੁਰਗ ਨੇ ਉਹ ਕੀ ਸੋਚਦੇ ਨੇ ਮਹਿੰਗਾਈ ਨੂੰ ਲੈ ਕੇ, ਉਹਨਾਂ ਨਾਲ ਗੱਲ ਕਰਦੇ ਹਾਂ। ਅੰਕਲ ਜੀ, ਤੁਹਾਨੂੰ ਲੱਗਦਾ ਵੀ ਮਹਿੰਗਾਈ ਇੱਥੇ ਬਹੁਤ ਜ਼ਿਆਦਾ ਹੋ ਚੁੱਕੀ ਹੋਈ ਹੈ?
ਮਹਿੰਗਾਈ ਹੈਗੀ ਹੈ ਜ਼ਿਆਦਾ।
ਹਾਂ, ਕਿਹੜੀਆਂ ਚੀਜ਼ਾਂ ਤੇ ਸਭ ਤੋਂ ਜ਼ਿਆਦਾ ਮਹਿੰਗੀਆਂ?
ਸਾਰੀਆਂ ਚੀਜ਼ਾਂ ਤੇ ਆ, ਜਿੰਨੀਆਂ ਵੀ ਚੀਜ਼ਾਂ ਲਓ ਜੀ, ਹਰੇਕ ਚੀਜ਼ ਤੇ ਮਹਿੰਗਾਈ ਆ।
ਤੇ ਕੈਨੇਡਾ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਇਮੀਗ੍ਰੇਸ਼ਨ ਦੇ ਉਹਨਾਂ ਨੇ ਵੱਡੇ ਵੱਡੇ ਫੈਸਲੇ ਲੈ ਲਏ, ਜਿਹਦੇ ਵਿੱਚ ਉਹਨਾਂ ਨੇ ਸਟੂਡੈਂਟਾਂ ਤੇ ਵੀ ਨਕੇਲ ਕੱਸਤੀ, ਵਿਜ਼ਟਰ ਵੀਜ਼ਾ ਵੀ ਜਿਹੜੇ ਘਟਾਤੇ। ਤੁਹਾਨੂੰ ਲੱਗਦਾ ਇਹ ਸਹੀ ਫੈਸਲਾ, ਇਹਦੇ ਨਾਲ ਮਹਿੰਗਾਈ ਠੀਕ ਹੋ ਜਾਊ?
ਉਹ ਤਾਂ ਫੈਸਲਾ ਉਹਨਾਂ ਦਾ ਆਪਦਾ ਵਾ, ਔਰ ਸਾਨੂੰ ਤਾਂ ਫੈਸਲਾ ਉਹੀ ਆ ਜਿਹੜਾ ਕੋਈ ਪੈਨਸ਼ਨ ਮਿਲੂ, 4 ਰੁਪਏ ਵੱਧ ਮਿਲਣਗੇ। ਉਹੀ ਫੈਸਲਾ।
ਠੀਕ ਆ।
ਇੱਦਾਂ ਦੀਆਂ ਗੱਲਾਂ ਦਾ ਸਾਨੂੰ ਕੋਈ ਪਤਾ, ਅਸੀਂ ਆਪਾਂ ਤਾਸ਼ ਖੇਲੇ ਘਰ ਚਲੇ ਗਏ ਜੇ, ਇਹ ਕੰਮ ਸਿਆਸੀ ਗੱਲਾਂ ਹੁੰਦੀਆਂ ਅੱਜ।
ਹਾਂਜੀ, ਹਾਂ, ਪਰ ਮਹਿੰਗਾਈ ਤਾਂ ਹੈਗੀ ਅੰਕਲ ਜੀ।
ਚੱਲ ਮਹਿੰਗਾਈ ਤਾਂ ਹੈਗੀ ਹੈਗੀ ਆ।
ਤੇ ਕੈਨੇਡਾ ਸਰਕਾਰ ਨੇ ਜਿਵੇਂ ਹੁਣ ਕਿਹਾ ਵੀ ਅਸੀਂ ਮਹਿੰਗਾਈ ਤੇ ਨਕੇਲ ਕੱਸਣ ਵਾਸਤੇ ਸਟੂਡੈਂਟ ਵੀਜ਼ਾ, ਹੋਰ ਜਿਹੜੇ ਵਿਜ਼ਟਰ ਵੀਜ਼ਾ ਅਸੀਂ ਘਟਾਤੇ, ਠੀਕ ਹੈ ਕੀਤਾ?
ਮਹਿੰਗਾਈ ਦਾ ਦੋ ਚੀਜ਼ਾਂ ਦਾ, ਜਾਂ ਘਰ ਮਹਿੰਗੇ ਆ ਜਾਂ ਕਾਰਾਂ ਮਹਿੰਗੀਆਂ, ਇਹਨਾਂ ਨੇ ਮਹਿੰਗਾਈ ਆ। ਹੋਰ ਆਹ ਕਣਕ ਆਟੇ ਨਾਲ ਤਾਂ ਨਹੀਂ ਮਹਿੰਗਾਈ ਹੋ ਗਈ, ਇੰਨੀ ਹੋ ਗਈ। ਥੋੜ੍ਹਾ ਬਹੁਤਾ ਫਰਕ ਪਿਆ, ਉਹਨੇ ਪੈਸੇ ਬਥੇਰੇ ਮਿਲਦੇ, ਤਨਖਾਹਾਂ ਬਹੁਤ।
ਠੀਕ ਹੈ ਜੀ, ਠੀਕ ਹੈ। ਹਾਂਜੀ ਅੰਕਲ ਜੀ, ਮਹਿੰਗਾਈ ਕਿੰਨੀ ਕੁ ਹੈ?
ਮਹਿੰਗਾਈ ਦਾ ਤਾਂ।
ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਜੀ।
ਹਾਂ, ਕੀ ਕਰਨਾ ਚਾਹੀਦਾ ਸਰਕਾਰ ਨੂੰ?
ਉਸ ਹਿਸਾਬ ਨਾਲ ਪੈਨਸ਼ਨਾਂ ਹੈ ਨਹੀਂ।
ਹਾਂ, ਤੇ ਅੱਛਾ, ਤੁਹਾਨੂੰ ਲੱਗਦਾ ਵੀ ਕੈਨੇਡਾ ਸਰਕਾਰ ਜਿਹੜੀ ਹੈ ਉਹ ਇਮੀਗ੍ਰੇਸ਼ਨ ਦੇ ਫੈਸਲੇ ਸਹੀ ਕਰਦੀ ਪਈ ਤੇ ਉਹ ਕਾਫੀ ਹੱਦ ਤੱਕ ਮਹਿੰਗਾਈ ਨੂੰ ਘਟਾ ਦੂ, ਲੱਗਦਾ?
ਆਸ ਕੋਈ ਨਹੀਂ।
ਕੋਈ ਆਸ ਨਹੀਂ।
ਨਹੀਂ, ਮਹਿੰਗਾਈ ਘਟਣੀ ਬਹੁਤ ਔਖੀ ਆ।
ਹਾਂ
ਘਟਾ ਦੇਣ ਤਾਂ ਗੱਲ ਬੜੀ ਆ, ਚਾਹੀਦੀ ਹੈਗੀ ਘਟਾਉਣੀ।
ਜੀ, ਹਾਂ, ਠੀਕ ਹੈ ਜੀ।
ਹਾਂ।
ਹਾਂਜੀ ਸਰ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਵੀ ਮਹਿੰਗਾਈ ਜਿਹੜੀ ਹੈ, ਅੰਕਲ ਜੀ ਤੁਸੀਂ ਦੱਸੋ, ਮਹਿੰਗਾਈ ਬਹੁਤ ਜ਼ਿਆਦਾ ਇੱਥੇ ਹੋਈ ਪਈ ਹੈ, ਉਹਨੂੰ ਘਟਾਉਣ ਲਈ ਕਹਿੰਦੇ ਇਮੀਗ੍ਰੇਸ਼ਨ ਤੇ ਸਖਤੀ ਕਰ ਦਿਓ, ਤੁਹਾਡੇ ਹਿਸਾਬ ਨਾਲ ਸਹੀ ਹੈ?
ਨਹੀਂ, ਇਹ ਇੱਕ ਨਹੀਂ, ਇਹ ਗੱਲ ਬਿਲਕੁਲ ਠੀਕ ਨਹੀਂ ਹੈ।
ਨਹੀਂ। ਹਾਂ
ਉਹਨਾਂ ਦਾ ਘਟਾਉਣ ਨਾਲ ਕੀ ਹੋ ਜਾਊਗਾ?
ਹਾਂ,
ਕੁਛ ਨਹੀਂ ਹੁੰਦਾ। ਕਰਕੇ ਜੇ ਉਹਨਾਂ ਨੂੰ ਜ਼ਰੂਰਤ ਸੀਗੀ ਤਾਂ ਉਹਨਾਂ ਨੇ ਬੁਲਾਇਆ, ਜਦ ਕੰਮ ਨਿਕਲ ਗਿਆ ਹੁਣ ਸਿੱਟਦੇ ਆ ਉਹਨਾਂ ਨੂੰ। ਹੁਣ ਅੱਜ ਕੱਲ੍ਹ ਗਰੋਸਰੀ ਹੈ ਹੈਗਾ, ਸਾਡੇ ਦੇ ਪੈਨਸ਼ਨਾਂ ਤਾਂ ਉਹ ਘਰ ਦੇ ਖਰਚਿਆਂ ਵਿੱਚ ਨਿਕਲ ਜਾਂਦੀ ਹੈ। ਕੀ ਕਰਦੇ ਨੇ, ਕੀ ਪੈਨਸ਼ਨ, ਕਿੰਨੀ ਕੁ ਪੈਨਸ਼ਨ ਕੀ ਆ? ਜੇ ਅੱਗੇ ਜਿਹੜੀ 100 'ਚ 1 ਡਾਲਰ ਦੀ ਆਉਂਦੀ ਸੀਗੀ, ਅੱਜ ਕੱਲ੍ਹ ਉਹ 10 ਡਾਲਰ ਦੀ ਆਉਂਦੀ ਹੈ।
ਔਖਾ ਔਖਾ। ਜੇ ਸਾਨੂੰ ਪੈਨਸ਼ਨਾਂ ਨਾ ਹੋਰ ਵਧਣ ਕੇ ਮਿਲੇ ਤਾਂ ਅਸੀਂ ਹੋਰ ਹੈਲਪ ਕਰ ਸਕਦੇ ਹਾਂ ਘਰ ਦੇ, ਕੋਈ ਉਹਨਾਂ ਦੀ ਹੁੰਦੀ ਇਸ ਤਰ੍ਹਾਂ ਦੇ। ਸੋ ਮੇਰੇ ਖਿਆਲ ਕਹਿੰਦਾ ਵੀ ਸੋਚਣਾ ਚਾਹੀਦਾ ਇਹਨਾਂ ਦੇ ਪੈਨਸ਼ਨਾਂ ਦੇ। ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਜੇ ਬੁਲਾ ਲਿਆ ਤਾਂ ਫਿਰ ਹਾਂ, ਨੈਕਸਟ ਤੁਸੀਂ ਨਹੀਂ ਬੁਲਾਉਣਾ ਚਾਹੁੰਦੇ, that is right.
ਬਿਲਕੁਲ, ਠੀਕ ਹੈ।
ਜੇ ਤੁਸੀਂ ਉਹਨਾਂ ਪਾਲਿਸੀ ਬਣਾ ਰਹੇ ਹੈ, ਨੈਕਸਟ ਆਉਣ ਵਾਲੇ ਜਿਹੜੇ ਜਨਰੇਸ਼ਨ ਜਾਂ ਸਟੂਡੈਂਟਸ ਹੈ, ਉਹਨਾਂ ਨੂੰ ਰੋਕੋ। ਕਈ ਸਾਡੇ ਸੂਬੇ ਇਹੋ ਜਿਹੇ ਹੈ ਜਿੱਥੇ ਕਿ ਲੇਬਰ ਦੀ ਬਹੁਤ ਲੋੜ ਹੈਗੀ ਆ, ਉੱਧਰ ਦੁੰਡਾ ਉਹਨਾਂ ਨੂੰ ਜਾ ਕੇ ਉੱਥੇ ਐਡਜਸਟ ਕਰਾਓ। ਹੈਗੇ ਉਹ ਉਹਦੇ 'ਚ ਆਇਆ ਸੀਗਾ ਆਪਣੇ ਇਹਦੇ 'ਚ ਟੀਵੀ ਤੇ ਕਿ ਜਿਹੜੇ ਸੂਬੇ ਹੈ ਉਹ ਪਿੱਟ ਰਹੇ ਹੈ, ਕਹਿੰਦੇ ਜੇ ਤੁਸੀਂ ਸਟੂਡੈਂਟ ਭੇਜਤੇ ਸਾਡਾ ਤਾਂ ਕੰਮ ਰੁਕ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਹੈ ਕੰਮ ਰੁਕ ਜਾਊਗਾ ਕਿ ਵੀ ਅਸੀਂ ਕੀ ਕਰੂੰਗੇ? ਇਸ ਵਾਸਤੇ ਸਾਰਾ ਚੀਜ਼ਾਂ ਨੂੰ ਦੇਖ ਕੇ ਆਰਾਮ ਨਾਲ ਉਹਨਾਂ ਨੂੰ ਐਡਜਸਟ ਕਰਨਾ ਚਾਹੀਦਾ, ਨਾ ਉਹਨਾਂ ਨੂੰ ਨੁਕਸਾਨ ਹੋਵੇ ਨਾ ਤੁਹਾਨੂੰ ਨੁਕਸਾਨ ਹੋਵੇ।
ਤੁਹਾਡੇ ਹਿਸਾਬ ਨਾਲ ਅੰਕਲ ਜੀ, ਕੀ ਸਟੂਡੈਂਟ ਰੋਕਦੇ ਨੇ ਹਨਾ, ਇਮੀਗ੍ਰੇਸ਼ਨ ਘਟਾ ਦੇਣੀ ਨਾ, ਇਹਦੇ ਨਾਲ ਮਹਿੰਗਾਈ ਰੁਕ ਜੂ ਕੈਨੇਡਾ 'ਚ?
ਨਹੀਂ, ਕੋਈ ਫਰਕ ਨਹੀਂ ਪੈਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਉਹਦਾ ਕਾਰਨ ਹੈ ਬੱਚੇ ਪੜ੍ਹੇ ਲਿਖੇ ਆਏ ਆ ਜੀ ਉੱਧਰੋਂ, ਮਾਂ ਪਿਓ ਨੇ ਵੀ ਖਰਚਾ ਵਰਚਾ ਇੱਧਰੋਂ ਉੱਧਰੋਂ ਕਰਕੇ ਵਿਚਾਰਿਆਂ ਨੇ ਤੋਰਿਆ। ਹੁਣ ਜੇ ਸਾਰੀਆਂ ਫਾਰਮੈਲਿਟੀਆਂ ਕਰਕੇ ਇੱਥੇ ਆ ਹੀ ਗਏ ਤੇ ਹੁਣ ਉਹਨਾਂ ਨੂੰ ਆਪਾਂ ਐਡਜਸਟ ਕਰਨਾ ਚਾਹੀਦਾ ਹੈ। ਬਾਕੀ ਮਹਿੰਗਾਈ ਤਾਂ ਮੇਰਾ ਖਿਆਲ ਹੈ ਜੇ ਤਰੱਕੀ ਹੋਈ ਜਾਵੇ ਤੇ ਮਹਿੰਗਾਈ ਦਾ ਕੋਈ ਫਰਕ ਨਹੀਂ ਪੈਂਦਾ, ਤੇ ਜੇ ਕੰਮ ਕਾਜ ਹੀ ਘਟ ਗਿਆ ਤੇ ਫਿਰ ਸਾਰਾ ਕੁਛ ਹੀ ਮੁਸ਼ਕਲ ਹੈ ਜੀ, ਰੋਟੀ ਪਾਣੀ ਵੀ ਮੁਸ਼ਕਲ ਹੈ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਅੰਕਲ ਜੀ? ਹਾਂਜੀ, ਤੁਸੀਂ ਦੱਸੋ।
ਜਿਹੜਾ ਗਲਤੀ ਕਰਦਾ ਉਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਤੇ ਗਾਹਾਂ ਲਈ ਉਹਨਾਂ ਨੂੰ ਇਮੀਗ੍ਰੇਸ਼ਨ ਦਾ ਖਿਆਲ ਰੱਖਣਾ ਚਾਹੀਦਾ ਕਿਸ ਤਰ੍ਹਾਂ ਕਰਨਾ।
ਸਾਰਿਆਂ ਤੇ ਨਹੀਂ,
ਹਾਂ।
ਬਿਲਕੁਲ, ਹਾਂ। ਸੋ ਜਿਹੜੇ ਗਲਤੀ ਕਰਦੇ ਨੇ, ਕਹਿੰਦੇ ਉਹਨਾਂ ਨੂੰ ਤਾਂ ਤੁਸੀਂ ਕੱਢੋ ਤੇ ਬਾਕੀਆਂ ਨੂੰ ਜਿਹੜਾ ਉਹ ਤੁਸੀਂ ਨਾ ਉਸ ਚੀਜ਼ ਦੇ ਉੱਤੇ ਕਰੋ ਵੀ ਸਾਰੀ ਇਮੀਗ੍ਰੇਸ਼ਨ ਤੇ ਸਖਤੀ ਕਰਨਾ ਗਲਤ ਹੈ। ਹਾਂਜੀ ਅੰਕਲ ਜੀ, ਤੁਸੀਂ ਦੱਸੋ ਜੀ, ਮਹਿੰਗਾਈ ਇੰਨੀ ਜ਼ਿਆਦਾ ਹੈ ਤੇ ਕਿਵੇਂ ਇਹ ਸੈੱਟ ਹੋਊਗੀ? ਤੁਹਾਨੂੰ ਲੱਗਦਾ ਵੀ ਸਰਕਾਰ ਕਹਿੰਦੀ ਇਮੀਗ੍ਰੇਸ਼ਨ ਤੇ ਸਖਤੀ ਕਰਕੇ ਅਸੀਂ ਮਹਿੰਗਾਈ ਨੂੰ ਨਕੇਲ ਪਾ ਲਾਂਗੇ, ਲੱਗਦਾ ਤੁਹਾਨੂੰ ਸਹੀ ਕਰ ਰਹੇ?
ਦੇਖੋ, ਇੱਕ ਸਰਕਾਰ ਸਕੂਲ ਕੋਈ ਕੁਛ ਨਹੀਂ ਕਰਦੀ, ਆਪਦੀਆਂ ਤਨਖਾਹਾਂ ਵਧਾਉਣ ਦੇ ਉੱਤੇ ਹੀ ਆ। ਆਪਦੀ 20 ਤੋਂ ਲੈ ਕੇ 25% ਤਨਖਾਹ ਵਧਾ ਲੈਂਦੇ ਤੇ ਉਹਨਾਂ ਵਾਸਤੇ ਮਹਿੰਗਾਈ ਆ, ਦੂਜਿਆਂ ਵਾਸਤੇ ਕੋਈ ਮਹਿੰਗਾਈ ਨਹੀਂ, ਕਿਉਂਕਿ ਦੂਜਿਆਂ ਨੂੰ ਤਾਂ 4% ਦੇ ਕੇ ਰਾਜੀ ਨਹੀਂ। ਕੁਛ ਨਹੀਂ ਕਰ ਰਹੀ ਗੌਰਮੈਂਟ, ਨਥਿੰਗ, ਕਿਉਂਕਿ ਦੋ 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 ਮਹੀਨੇ ਤਾਂ ਫੈਮਿਲੀ ਡਾਕਟਰ ਦੀ ਅਪਾਇੰਟਮੈਂਟ ਨੂੰ ਲੱਗ ਜਾਂਦੇ ਆ। ਉਦੋਂ ਨੂੰ ਆਦਮੀ ਬਿਮਾਰੀ ਕਿਤੇ ਦੀ ਕਿਤੇ ਜਾਂਦੀ ਆ, ਵੱਧ ਜਾਂਦੀ ਆ, ਕੀ ਕਰੂ ਆਦਮੀ? ਇਹੋ ਜਿਹਾ ਹਾਲਤ ਹੈ।
ਜੀ। ਹਾਂਜੀ, ਤੁਸੀਂ ਅੰਕਲ ਜੀ ਕੋਈ ਕਹਿਣਾ ਚਾਹੋਗੇ? ਜਿਹੜੀ ਮਹਿੰਗਾਈ ਇੰਨੀ ਹੋਈ ਪਈ ਹੈ, ਕਹਿੰਦੇ ਸਟੂਡੈਂਟ ਰੋਕ ਦਿਓ, ਵਿਜ਼ਟਰ ਇੱਥੋਂ ਭਜਾ ਦਿਓ, ਇਮੀਗ੍ਰੇਸ਼ਨ ਤੇ ਸਖਤੀ ਕਰ ਦਿਓ ਤੇ ਠੀਕ ਹੋ ਜੂ, ਤੁਹਾਨੂੰ ਲੱਗਦਾ?
ਬੜੇ ਗਲਤ ਕਾਨੂੰਨ ਬਣੀ ਜਾਂਦੇ ਨੇ ਲੋਕਾਂ ਭਾਰਤ ਵਾਸਤੇ ਤਾਂ। ਬੱਚਿਆਂ ਨੂੰ ਬਹੁਤ ਬਹੁਤ ਮੁਸ਼ਕਲ ਹੋਇਆ ਹੋਇਆ। ਬਾਕੀ ਨਵੇਂ ਨਵੇਂ ਕਾਨੂੰਨ, ਅੱਗੇ ਵੀਜ਼ਾ ਦਿੰਦੇ ਤੇ ਹੁਣ 20 ਦਿੰਦੇ, ਅੱਗੇ ਤਾਂ 10 ਸਾਲ ਦਿੰਦੇ ਸੀ। ਕਿੱਥੇ ਬਹੁਤ ਫਰਕ ਪਾਤਾ।
ਤੇ ਬਹੁਤ ਗਲਤ ਹੈ ਵੈਸੇ। ਮਾਂ ਬਾਪ ਕੋਲ ਬੱਚੇ ਆਉਂਦੇ ਨੇ, ਬੱਚਿਆਂ ਕੋਲ ਮਾਂ ਬਾਪ ਆਉਂਦੇ ਨੇ, ਤਾਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਵੀ ਥੋੜ੍ਹਾ ਘੱਟ ਵੀਜ਼ਾ ਦਿੰਦੇ ਨੇ। ਇੰਨਾ ਖਰਚਾ ਕਰਕੇ ਅਗਲਾ ਆਉਂਦਾ, ਕੋਈ ਫਾਇਦਾ ਨਹੀਂ। ਇਸ ਕਰਕੇ ਇਹਨਾਂ ਨੂੰ ਸੁਧਾਰ ਕਰਨਾ ਚਾਹੀਦਾ ਇਹਨਾਂ ਗੱਲਾਂ 'ਚ।
ਜੀ, ਠੀਕ ਹੈ। ਹਾਂਜੀ, ਤੁਸੀਂ ਸਾਡਾ ਅੰਕਲ ਜੀ ਕੀ ਕਹਿਣਾ?
ਸਾਡਾ ਕਹਿਣਾ ਹਸਪੀਟਲ ਵੀ ਲਾਈਨਾਂ ਲੱਗਦੀਆਂ ਬਹੁਤ, ਵੀ ਘਟਾਉਣਾ ਚਾਹੀਦਾ ਵੇਟਿੰਗ ਜਿਹੜੀ ਆ, ਬਹੁਤ ਵੇਟਿੰਗ ਹੈ ਉੱਥੇ।
ਤੇ ਮਹਿੰਗਾਈ ਦੀ ਜਿਹੜੀ ਗੱਲ ਕੀਤੀ?
ਮਹਿੰਗਾਈ ਤਾਂ ਹੈਗੀ ਹੈਗੀ, ਉਹ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਮਹਿੰਗਾਈ ਕਿੰਨੀ ਹੋ ਗਈ ਅੱਗੇ ਨਾਲੋਂ। ਕਿਸੇ ਚੀਜ਼ ਨੂੰ ਹੱਥ ਲੱਗਦੇ ਅਗਲੇ ਸਾਲ ਡੇਢੀ ਹੋ ਜਾਂਦੀ ਹੈ।
ਇਮੀਗ੍ਰੇਸ਼ਨ ਹੁਣ ਸਖਤੀ ਕਰ ਰਿਹਾ ਤੇ ਕਹਿੰਦੇ ਲੱਗਦਾ ਵੀ ਇਹਦੇ ਨਾਲ ਮਹਿੰਗਾਈ ਘੱਟ।
ਹੁਣ ਦੇਖੋ, ਜੇ ਹੋਊਗਾ ਤਾਂ ਪਤਾ ਲੱਗੂਗਾ ਫਿਰ, ਅਜੇ ਤਾਂ ਕੁਛ ਨਹੀਂ ਕਹਿ ਸਕਦੇ।
ਠੀਕ ਹੈ।
ਹਜੇ ਤਾਂ ਇਹ ਨਹੀਂ, ਕਾਨੂੰਨ ਕਾਨੂੰਨ ਬਣਾਉਂਦੇ ਹੀ ਆ। ਜਦੋਂ ਘਟ ਜਾਊਗੀ ਇਮੀਗ੍ਰੇਸ਼ਨ ਫਿਰ ਪਤਾ ਲੱਗੂਗਾ ਵੀ ਘਟ ਗਈ ਕਿ ਨਹੀਂ।
ਠੀਕ ਹੈ, ਹਾਂਜੀ ਹਾਂਜੀ ਅੰਕਲ ਜੀ।
ਹਾਂਜੀ, ਸਟੂਡੈਂਟਾਂ ਤੋਂ ਤੇ ਕਮਾਈ ਕਰਦੇ ਆ, ਤਿੱਗਣੀ ਫੀਸ ਲੈਂਦੇ ਆ।
ਹਾਂ ਬਿਲਕੁਲ।
ਉਹ ਆਉਣੇ ਚਾਹੀਦੇ ਆ, ਹਾਂ, ਕੋਈ ਨਹੀਂ ਡੱਕਣੇ ਚਾਹੀਦੇ। ਹਾਂ, ਉਹ ਇੱਥੇ ਆ ਕੇ ਪਲੇ ਹੋਏ ਨਿਆਣੇ ਇਹਨਾਂ ਨੂੰ ਮਿਲਦੇ ਆ।
ਪਲੇ ਹੋਏ ਨਿਆਣੇ ਮਿਲਦੇ ਨੇ ਤੇ ਸਟੂਡੈਂਟ ਜਿਹੜੇ ਨੇ ਕਹਿੰਦੇ ਨੇ ਕੈਨੇਡਾ ਦੀ ਮੋਟੀ ਜਿਹੜੀ ਹੈ ਕਮਾਈ ਹੈ ਤੇ ਕੈਨੇਡਾ ਸਰਕਾਰ ਦਾ ਇਹ ਜਿਹੜਾ ਫੈਸਲਾ ਹੈ ਉਹ ਕੋਈ ਬਾਹਲਾ ਦਰੁਸਤ ਫੈਸਲਾ ਨਹੀਂ ਹੈਗਾ। ਕੁਝ ਇੱਧਰ ਵੀ ਸਾਡੇ ਕੋਲ ਸੀਨੀਅਰਸ ਬੈਠੇ ਹੋਏ ਨੇ, ਅਸੀਂ ਉਹਨਾਂ ਦੇ ਵੀ ਇਹਦੇ ਤੇ ਕਮੈਂਟ ਜਿਹੜੇ ਜ਼ਰੂਰ ਲਾਂਗੇ। ਅੰਕਲ ਜੀ, ਇਹ ਤੁਹਾਡੇ ਨਾਲ ਮੇਰੀ ਗੱਲ ਹੋ ਚੁੱਕੀ। ਅੱਛਾ, ਮੈਂ ਤੁਹਾਡਾ ਕਮੈਂਟ ਅੰਕਲ ਜੀ ਉੱਤੇ ਚਾਹਾਂਗੀ ਵੀ ਜਿਵੇਂ ਹੁਣ ਇਮੀਗ੍ਰੇਸ਼ਨ ਦੇ ਉੱਤੇ ਹੈ, ਇਮੀਗ੍ਰੇਸ਼ਨ ਤੁਹਾਨੂੰ ਲੱਗਦਾ ਵੀ ਮਹਿੰਗਾਈ ਇੰਨੀ ਹੈ ਕੈਨੇਡਾ 'ਚ ਤੇ ਇਮੀਗ੍ਰੇਸ਼ਨ ਤੇ ਸਖਤੀ ਕਰਕੇ ਮਹਿੰਗਾਈ ਠੀਕ ਹੋ ਜਾਊਗੀ?
ਮਹਿੰਗਾਈ ਇਮੀਗ੍ਰੇਸ਼ਨ ਕਰਕੇ ਨਹੀਂ ਹੋਣੀ ਠੀਕ। ਇਹ ਤਾਂ ਗੌਰਮੈਂਟ ਨੇ, ਜੇ ਕੋਈ ਗੌਰਮੈਂਟ ਚੀਜ਼ਾਂ ਸਸਤੀਆਂ ਕਰੇ ਜਾਂ ਵਧਾਵੇ ਕੋ ਰੇਟ ਲੋਕਾਂ ਦੇ ਵੀ, ਫੇਰ ਤਾਂ ਮਹਿੰਗਾਈ ਹਟ ਸਕਦੀ ਹੈ, ਨਹੀਂ ਤਾਂ ਜੇ ਉਹ ਇਮੀਗ੍ਰੇਸ਼ਨ ਕੀ ਕਰ ਦੇਣੀ ਮਹਿੰਗਾਈ ਸੀ।
ਠੀਕ ਹੈ, ਬਿਲਕੁਲ। ਹਾਂਜੀ, ਤੁਹਾਡਾ ਅੰਕਲ ਜੀ ਕੀ ਕਹਿਣਾ ਇਸ ਤੇ?
ਮਹਿੰਗਾਈ ਤੇ ਜੀ, ਮਹਿੰਗਾਈ ਤਾਂ ਬਹੁਤ ਵਧੀ ਆ, ਕਰੋਨਾ ਤੋਂ ਬਾਅਦ ਤਿੰਨ ਗੁਣਾ ਹੋ ਗਈ ਮਹਿੰਗਾਈ। ਤੇ ਤਨਖਾਹਾਂ ਤਾਂ $2 ਵਧੀਆਂ ਤੇ ਮਹਿੰਗਾਈ ਤਾਂ ਇਹ ਵੱਧਦੀ ਰਹਿਣੀ ਹੈ ਜਦ ਤੱਕ ਸਰਕਾਰ ਕੰਟਰੋਲ ਨਹੀਂ ਕਰਦੀ।
ਠੀਕ ਹੈ।
ਹੁਣ ਬੱਚਿਆਂ ਨੂੰ ਇੱਥੇ ਬੁਲਾਓ ਹੀ ਨਾ, ਜੇ ਤੁਸੀਂ ਬੁਲਾਇਆ ਤਾਂ ਉਹਨਾਂ ਨੂੰ ਜੌਬ ਦਿਓ।
ਤੁਹਾਡਾ ਅੰਕਲ ਜੀ ਮਹਿੰਗਾਈ ਤੇ ਕੀ ਕਹਿਣਾ?
ਹਾਂਜੀ।
ਕੈਨੇਡਾ ਸਰਕਾਰ ਨੂੰ ਕੋਈ ਮੈਸੇਜ ਹੈ, ਇੰਨੀ ਮਹਿੰਗਾਈ ਕੀਤੀ ਪਈ ਹੈ?
ਹਾਂ, ਮਹਿੰਗਾਈ ਤਾਂ ਘਟਣੀ ਚਾਹੀਦੀ ਆ, ਨਹੀਂ ਫਿਰ ਪੈਨਸ਼ਨਾਂ ਵਧਾਉਣ।
ਅੱਛਾ, ਪੈਨਸ਼ਨ ਵਧਾਉਣ ਨਾਲ ਮਹਿੰਗਾਈ ਘਟ ਜੂਗੀ?
ਉਹ ਘਟੂਗੀ ਤਾਂ ਨਹੀਂ, ਫਿਰ ਇਹ ਆ ਵੀ ਜੇਬ 'ਚ ਹੋਊਗੇ ਲਾਈ ਤਾਂ ਜਾਵਾਂਗੇ।
ਮਹਿੰਗਾਈ ਤੇ ਇਹ ਜਿਹੜੀ ਹੈ ਜਿਸ ਤਰੀਕੇ ਨਾਲ ਕੈਨੇਡਾ ਸਰਕਾਰ ਨੂੰ ਲੱਗਦਾ ਵੀ ਉਹ ਟੈਕਲ ਕਰ ਰਹੇ ਨੇ, ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਬਦਲੀਆਂ ਜਾ ਰਹੀਆਂ ਨੇ, ਹੋਰ ਫੈਸਲੇ ਲਏ ਜਾ ਰਹੇ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਮੀਗ੍ਰੇਸ਼ਨ ਦੀ ਪਾਲਿਸੀਆਂ ਬਦਲਣਾ ਹੈ। ਪਰ ਇੱਥੋਂ ਦੇ ਜਿਹੜੇ ਸੀਨੀਅਰਸ ਨੇ ਉਹ ਕਹਿੰਦੇ ਨੇ ਕੋਈ ਇਹ ਵੱਡਾ ਕੋਈ ਸਟੈਪ ਨਹੀਂ ਹੈਗਾ ਵੀ ਇਮੀਗ੍ਰੇਸ਼ਨ ਨੂੰ ਰੋਕ ਦੇਣਾ ਤੇ ਉਹਦੇ ਨਾਲ ਮਹਿੰਗਾਈ ਜਿਹੜੀ ਹੈ ਉਹ ਕਾਫੀ ਜ਼ਿਆਦਾ ਸਟੇਬਲ ਹੋ ਜਾਏਗੀ ਕੈਨੇਡਾ ਦੇ ਵਿੱਚ। ਹਾਲਾਂਕਿ ਉਹ ਇਸ ਫੈਸਲੇ ਨੂੰ ਗਲਤ ਹੀ ਮੰਨ ਰਹੇ ਨੇ। ਉਹ ਕਹਿੰਦੇ ਨੇ ਕਿ ਜਿਹੜੇ ਸਟੂਡੈਂਟਸ ਨੇ, ਇੰਟਰਨੈਸ਼ਨਲ ਸਟੂਡੈਂਟਸ, ਉਹ ਆਉਂਦੇ ਨੇ, ਵੱਡੀ ਮੋਟੀ ਕਮਾਈ ਦਾ ਸਾਧਨ ਹੈ ਉਹ ਕੈਨੇਡਾ ਦੀ, ਤੇ ਉਹਨਾਂ ਦੇ ਉੱਤੇ ਨਕੇਲ ਕੱਸਣੀ ਜਾਂ ਫਿਰ ਹੋਰ ਸਖਤੀਆਂ ਕਰਨੀਆਂ ਇਹ ਗਲਤ ਹੈ। ਉਹ ਕਹਿੰਦੇ ਨੇ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਖੋਜ ਪੜਤਾਲ ਕਰਕੇ ਉਹਨਾਂ ਨੂੰ ਜ਼ਰੂਰ ਰੋਕੋ, ਪਰ ਸਾਰਿਆਂ ਦੇ ਉੱਤੇ ਇਮੀਗ੍ਰੇਸ਼ਨ ਦੇ ਉੱਤੇ ਬੈਨ ਲਗਾਉਣਾ ਜਾਂ ਸਖਤੀ ਕਰ ਦੇਣਾ, ਇਹ ਫੈਸਲਾ ਕਾਫੀ ਹੱਦ ਤੱਕ ਗਲਤ ਹੈ।
ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਕਿਊਬਿਕ ਸਰਕਾਰ ਨੇ ਇੱਕ ਨਵਾਂ ਐਕਸ਼ਨ ਪਲਾਨ ਲਾਂਚ ਕੀਤਾ ਹੈ, ਜਿਸ ਅਧੀਨ ਗਰਭਪਾਤ ਅਤੇ ਗਰਭ ਨਿਰੋਧਕ ਦਵਾਈਆਂ ਤੱਕ ਪਹੁੰਚ ਵਧਾਈ ਜਾਏਗੀ। ਇਸ ਯੋਜਨਾ ਦਾ ਉਦੇਸ਼ ਔਰਤਾਂ ਦੇ ਪ੍ਰਜਨਨ ਅਧਿਕਾਰਾਂ ਦੇ ਪ੍ਰਤੀ ਸੂਬੇ ਦੀ ਵਚਨਬੱਧਤਾ ਨੂੰ ਯਕੀਨੀ ਬਣਾਉਣਾ ਹੈ। ਕਿਊਬਿਕ ਦੇ Minister for Status of Women Martine Biron ਦਾ ਕਹਿਣਾ ਹੈ ਕਿ ਅਜਿਹੇ ਸਮੇਂ ਦੇ ਵਿੱਚ ਔਰਤਾਂ ਦੇ ਅਧਿਕਾਰਾਂ ਨੂੰ ਮਜ਼ਬੂਤ ਕਰਨਾ ਮਹੱਤਵਪੂਰਨ ਹੈ, ਜਦੋਂ ਉਹ ਦੁਨੀਆ ਭਰ ਦੇ ਵਿੱਚ ਘਟ ਰਹੇ ਨੇ। ਬਾਇਰਨ ਨੇ ਅਮਰੀਕਾ ਦੇ ਵਿੱਚ ਗਰਭਪਾਤ ਕਰਵਾਉਣ ਦੇ ਅਧਿਕਾਰ ਨੂੰ ਸੰਵਿਧਾਨਕ ਮਾਨਤਾ ਦੇਣ ਵਾਲੇ 50 ਸਾਲ ਪੁਰਾਣੇ ਰੋ ਬਨਾਮ ਵੇਡ ਫੈਸਲੇ ਨੂੰ 2022 ਦੇ ਵਿੱਚ ਪਲਟ ਦਿੱਤੇ ਜਾਣ ਦਾ ਜ਼ਿਕਰ ਕਰਦਿਆਂ ਕਿਹਾ ਹੈ ਕਿ ਦੁਨੀਆ ਭਰ ਦੇ ਵਿੱਚ ਔਰਤਾਂ ਦੇ ਅਧਿਕਾਰ ਘਟ ਰਹੇ ਨੇ। ਉਹਨਾਂ ਕਿਹਾ, ਸਾਡੀ ਸਰਕਾਰ ਔਰਤਾਂ ਦੇ ਹੱਕਾਂ ਦੀ ਰਾਖੀ ਦੇ ਲਈ ਤਿਆਰ ਹੈ। 7.5 ਮਿਲੀਅਨ ਡਾਲਰ ਦੀ ਇਹ ਨਵੀਂ ਯੋਜਨਾ 28 ਉਪਾਵਾਂ ਦੀ ਰੂਪਰੇਖਾ ਦਿੰਦੀ ਹੈ, ਜਿਹੜੇ ਚਾਰ ਮੁੱਖ ਉਦੇਸ਼ਾਂ ਤੇ ਆਧਾਰਿਤ ਨੇ: ਖੇਤਰਾਂ ਦੇ ਵਿੱਚ ਗਰਭਪਾਤ ਤੱਕ ਪਹੁੰਚ ਦੀ ਸਹੂਲਤ, ਗਲਤ ਜਾਣਕਾਰੀ ਦਾ ਮੁਕਾਬਲਾ ਕਰਨਾ, ਗਰਭ ਨਿਰੋਧਕ ਬਾਰੇ ਜਾਣਕਾਰੀ ਦੇ ਵਿੱਚ ਸੁਧਾਰ ਕਰਨਾ ਤੇ ਖੋਜ ਨੂੰ ਉਤਸ਼ਾਹਿਤ ਕਰਨਾ। ਬਾਇਰਨ ਦਾ ਕਹਿਣਾ ਹੈ ਕਿ ਮੌਂਟਰੀਅਲ ਤੋਂ ਬਾਹਰ ਦੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਕਿਊਬਿਕ ਵਾਸੀਆਂ ਨੂੰ ਕਦੇ-ਕਦੇ ਗਰਭਪਾਤ ਕਰਵਾਉਣ ਤੋਂ ਪਹਿਲਾਂ 5 ਹਫ਼ਤਿਆਂ ਤੱਕ ਉਡੀਕ ਕਰਨੀ ਪੈਂਦੀ ਹੈ। ਉਹਨਾਂ ਕਿਹਾ ਕਿ ਗਰਭਪਾਤ ਦੀਆਂ ਦਵਾਈਆਂ ਤੱਕ ਬਿਹਤਰ ਪਹੁੰਚ ਗਰਭਪਾਤ ਸੰਬੰਧੀ ਦੇਰੀ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੀ ਹੈ। ਯੋਜਨਾ ਦਾ ਇੱਕ ਹਿੱਸਾ ਇੱਕ ਟੈਲੀ ਹੈਲਥ ਸੇਵਾ ਸ਼ੁਰੂ ਕਰਕੇ ਤੇ ਔਰਤਾਂ ਨੂੰ ਵਿਕਲਪ ਬਾਰੇ ਵਧੇਰੇ ਜਾਗਰੂਕਤਾ ਕਰਕੇ ਗਰਭਪਾਤ ਦੀ ਦਵਾਈ ਤੱਕ ਪਹੁੰਚ ਨੂੰ ਵਧੇਰੇ ਪਹੁੰਚਯੋਗ ਬਣਾਉਣਾ ਹੈ। ਉਹਨਾਂ ਕਿਹਾ ਕਿ ਕਿਊਬਿਕ ਦੇ ਵਿੱਚ ਸਿਰਫ 17% ਗਰਭਪਾਤ ਦਵਾਈ ਦੀ ਵਰਤੋਂ ਦੇ ਨਾਲ ਹੁੰਦੇ ਨੇ। ਫਰਾਂਸ ਵਿੱਚ ਇਹ 72% ਅਤੇ ਓਨਟਾਰੀਓ ਦੇ ਵਿੱਚ 32% ਹੈ। ਹੈਲੀਫੈਕਸ ਦੇ ਵਾਲਮਾਰਟ ਦੇ ਵਿੱਚ ਬੇਕਰੀ ਓਵਨ ਚੋਂ ਮਿਲੀ ਲਾਸ਼ ਦੀ ਕਹਾਣੀ ਅਜੇ ਅਧੂਰੀ ਹੀ ਹੈ, ਕਿਉਂਕਿ ਹੈਲੀਫੈਕਸ ਪੁਲਿਸ ਦਾ ਇਹ ਕਹਿਣਾ ਹੈ ਕਿ ਪਿਛਲੇ ਮਹੀਨੇ ਸ਼ਹਿਰ ਦੇ ਇੱਕ ਵਾਲਮਾਰਟ ਦੇ ਇੱਕ ਵੱਡੇ ਓਵਨ ਦੇ ਅੰਦਰ ਮ੍ਰਿਤਕ ਮਿਲੀ 19 ਸਾਲਾ ਕੁੜੀ ਦੀ ਮੌਤ ਦੇ ਸ਼ੱਕੀ ਹੋਣ ਦਾ ਕੋਈ ਫਿਲਹਾਲ ਸਬੂਤ ਨਹੀਂ ਹੈ। 19 ਅਕਤੂਬਰ ਨੂੰ ਵਾਲਮਾਰਟ ਦੀ ਜਿਹੜੀ ਮੁਲਾਜ਼ਮ ਹੈ ਗੁਰਸਿਮਰਨ ਕੌਰ ਦੀ ਝੁਲਸੀ ਹੋਈ ਲਾਸ਼ ਸਟੋਰ ਦੀ ਬੇਕਰੀ ਦੇ ਅੰਦਰ ਮੌਜੂਦ ਵੱਡੇ ਓਵਨ ਦੇ ਵਿੱਚੋਂ ਮਿਲੀ ਸੀ। ਸੋਮਵਾਰ ਨੂੰ ਹੈਲੀਫੈਕਸ ਰੀਜਨਲ ਪੁਲਿਸ ਨੇ ਇਹ ਦੱਸਿਆ ਹੈ ਕਿ ਬਸ ਇੰਨਾ ਹੀ ਕਿਹਾ ਕਿ ਕੁੜੀ ਦੀ ਮੌਤ ਸ਼ੱਕੀ ਨਹੀਂ ਸੀ, ਪਰ ਉਸ ਦੀ ਮੌਤ ਕਿਵੇਂ ਹੋਈ ਇਹ ਪੂਰੀ ਤਰ੍ਹਾਂ ਵੇਰਵੇ ਸਾਂਝੇ ਨਹੀਂ ਕੀਤੇ। ਮੈਰੀਟਾਈਮ ਸਿੱਖ ਸੁਸਾਇਟੀ ਦੇ ਅਨੁਸਾਰ ਗੁਰਸਿਮਰਨ ਕੌਰ 2 ਸਾਲ ਪਹਿਲਾਂ ਆਪਣੀ ਮਾਂ ਦੇ ਨਾਲ ਕੈਨੇਡਾ ਆਈ ਸੀ। ਸੰਸਥਾ ਨੇ ਦੱਸਿਆ ਕਿ ਲੜਕੀ ਦੀ ਮਾਂ, ਜੋ ਆਪ ਵੀ ਉਸੇ ਵਾਲਮਾਰਟ ਦੇ ਵਿੱਚ ਕੰਮ ਕਰਦੀ ਸੀ, ਨੂੰ ਉਸ ਦੀ ਬੇਟੀ ਦੀ ਲਾਸ਼ ਮਿਲੀ ਸੀ। ਮਮਫੋਰਡ ਰੋਡ ਦੇ ਉੱਤੇ ਸਥਿਤ ਵਾਲਮਾਰਟ ਸਟੋਰ ਨੂੰ ਲੋਕਾਂ ਦੇ ਲਈ ਬੰਦ ਕੀਤਾ ਹੋਇਆ ਹੈ। 28 ਅਕਤੂਬਰ ਨੂੰ ਸੂਬੇ ਦੇ ਲੇਬਰ ਵਿਭਾਗ ਨੇ ਉਕਤ ਵਾਲਮਾਰਟ ਦੀ ਬੇਕਰੀ ਅਤੇ ਉਪਕਰਨਾਂ ਦੇ ਕੰਮਕਾਜ ਨੂੰ ਰੋਕਣ ਦੇ ਦਿੱਤੇ ਨਿਰਦੇਸ਼ ਵੀ ਵਾਪਸ ਲੈ ਲਏ ਸਨ। ਵਾਲਮਾਰਟ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਬੇਕਰੀ ਦੇ ਅਵਨ ਨੂੰ ਸਟੋਰ ਤੋਂ ਹਟਾਇਆ ਜਾ ਰਿਹਾ ਹੈ। ਕੰਪਨੀ ਨੇ ਕਿਹਾ ਹੈ ਕਿ ਅਵਨ ਨੂੰ ਹਟਾਇਆ ਜਾਣਾ ਹਮੇਸ਼ਾ ਤੋਂ ਦੇਸ਼ ਭਰ ਵਿੱਚ ਲਾਗੂ ਕੀਤੇ ਜਾਂਦੇ ਇੱਕ ਮਿਆਰੀ ਰੀਮੋਡਲ ਪ੍ਰੋਗਰਾਮ ਦਾ ਹਿੱਸਾ ਰਿਹਾ ਹੈ। ਕੈਨੇਡਾ ਪੋਸਟ ਦੀ ਹੜਤਾਲ, ਜਿਸ ਨੇ ਦੇਸ਼ ਭਰ ਦੇ ਵਿੱਚ ਡਾਕ ਦੀ ਸਪੁਰਦਗੀ ਨੂੰ ਰੋਕ ਦਿੱਤਾ ਹੈ, ਛੋਟੇ ਕਾਰੋਬਾਰੀ ਭਾਈਚਾਰੇ ਨੂੰ ਝੰਜੋੜ ਰਿਹਾ ਹੈ, ਕਿਉਂਕਿ ਉਹਨਾਂ ਦਾ ਸਭ ਤੋਂ ਵਿਅਸਤ ਵਿਕਰੀ ਸੀਜ਼ਨ ਚੱਲ ਰਿਹਾ ਹੈ। ਮੇਲ ਭੇਜਣ ਦੇ ਲਈ ਜ਼ਿੰਮੇਵਾਰ ਕਰਾਊਨ ਕਾਰਪੋਰੇਸ਼ਨ ਦੇ 55,000 ਕਰਮਚਾਰੀ ਸ਼ੁੱਕਰਵਾਰ ਨੂੰ ਉਚਿਤ ਵੇਜਸ ਤੇ ਸੁਰੱਖਿਅਤ ਕੰਮ ਦੀਆਂ ਸਥਿਤੀਆਂ ਨੂੰ ਲੈ ਕੇ ਹੜਤਾਲ ਤੇ ਚਲੇ ਗਏ ਸਨ। ਕਾਰੋਬਾਰਾਂ ਨੇ ਸਮੇਂ ਸਿਰ ਤੇ ਕਿਫਾਇਤੀ ਢੰਗ ਦੇ ਨਾਲ ਗਾਹਕਾਂ ਨੂੰ ਆਰਡਰ ਪ੍ਰਾਪਤ ਕਰਨ ਦੇ ਵਿੱਚ ਬਦਲਵੇਂ ਤਰੀਕਿਆਂ ਦੀ ਜਿਹੜੀ ਹੈ ਉਹ ਖੋਜ ਕੀਤੀ ਹੈ। ਦੇਸ਼ ਦੀਆਂ ਸਭ ਤੋਂ ਛੋਟੀਆਂ ਕੰਪਨੀਆਂ ਦਾ ਕਹਿਣਾ ਹੈ ਕਿ ਜਿੰਨੀ ਲੰਬੀ ਹੜਤਾਲ ਚੱਲੇਗੀ, ਓਨਾ ਹੀ ਜ਼ਿਆਦਾ ਨੁਕਸਾਨ ਹੋਵੇਗਾ। ਸੇਂਟ ਜੋਨ, ਜੋ ਕਿ ਇੱਕ NB ਆਧਾਰਿਤ ਕੰਪਨੀ ਦੁਆਰਾ ਵੇਚੇ ਜਾਣ ਵਾਲੇ ਜ਼ਿਆਦਾਤਰ ਪ੍ਰਿੰਟ ਦੇ ਸਟਿੱਕਰ ਆਮ ਕਰਦੇ ਨੇ, ਉਹਨਾਂ ਦੇ ਆਮ ਤੌਰ ਤੇ ਕੈਨੇਡਾ ਪੋਸਟ ਰਾਹੀਂ ਭੇਜੇ ਜਾਣਗੇ, ਕਿਉਂਕਿ ਇਹ ਸਭ ਤੋਂ ਕਿਫਾਇਤੀ ਸ਼ਿਪਿੰਗ ਵਿਕਲਪ ਹੈ। ਵੱਡੀਆਂ ਭਾਰੀ ਵਸਤੂਆਂ ਜਿਵੇਂ ਕਿ ਕ੍ਰਿਓਨਿਕ ਸਵੈਟਰ ਜਾਂ ਫਿਰ ਕਮਿਸ਼ਨ ਵਰਗੇ ਵਧੇਰੇ ਅਨੁਕੂਲਿਤ ਕੰਮ ਹਾਲਾਂਕਿ ਆਮ ਤੌਰ ਤੇ ਕੈਨੇਡਾ ਪੋਸਟ ਦੁਆਰਾ $8 ਦੇ ਵਿੱਚ ਟਰੈਕ ਕੀਤੇ ਪੈਕੇਜਾਂ ਰਾਹੀਂ ਭੇਜੇ ਜਾਣਗੇ। ਦੂਜੇ ਕੋਰੀਅਰਾਂ ਰਾਹੀਂ ਸਮਾਨ ਉਤਪਾਦਾਂ ਨੂੰ ਭੇਜਣ ਤੇ ਡਫੀਲਡ ਨੂੰ $20 ਤੋਂ ਵੱਧ ਦਾ ਖਰਚਾ ਆਵੇਗਾ, ਕਿਉਂਕਿ ਕੈਨੇਡਾ ਪੋਸਟ ਦੇ ਬਹੁਤ ਸਾਰੇ ਵਿਕਲਪ ਵਧੇਰੇ ਮਹਿੰਗੇ ਹਨ ਜਾਂ ਜਦੋਂ ਤੱਕ ਉਹ ਹੈਲੀਫੈਕਸ ਤੱਕ ਨਹੀਂ ਪਹੁੰਚਦੇ, ਉਦੋਂ ਤੱਕ ਉਸਦੇ ਪੈਕੇਜਾਂ ਨੂੰ ਟਰੈਕ ਨਹੀਂ ਕਰਨਗੇ। ਡਫੀਲਡ ਇੱਕ ਮੇਲ ਬਾਕਸ ਬਾਰਡਰ ਤੋਂ ਮੇਨ ਤੱਕ 45 ਮਿੰਟ ਦੀ ਡਰਾਈਵਿੰਗ ਕਰਨ ਬਾਰੇ ਵਿਚਾਰ ਕਰ ਰਿਹਾ ਹੈ। Canadian Federation of Independent Business ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਛੋਟੇ ਕਾਰੋਬਾਰਾਂ ਨੇ ਹਾਲ ਹੀ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਦੱਸਿਆ ਹੈ ਕਿ ਕੈਨੇਡਾ ਪੋਸਟ ਦੇ ਵਿਕਲਪ ਕਰਾਊਨ ਕਾਰਪੋਰੇਸ਼ਨ ਦੇ ਮੁਕਾਬਲੇ 2 ਤੋਂ 3 ਗੁਣਾ ਜ਼ਿਆਦਾ ਮਹਿੰਗੇ ਨੇ। ਇਥੋਂ ਤੱਕ ਕਿ ਜਿਹੜੇ ਹੋਰ ਸੇਵਾਵਾਂ ਦੀ ਚੋਣ ਕਰਨ ਦੀ ਸਮਰੱਥਾ ਰੱਖਦੇ ਨੇ, ਉਹਨਾਂ ਨੂੰ ਅਕਸਰ ਸਮਰੱਥਾ ਦੇ ਮੁੱਲ ਵੀ ਮਿਲਦੇ ਨੇ। ਇਹ ਇਸ ਤਰ੍ਹਾਂ ਨਹੀਂ ਹੈ ਕਿ ਇਹਨਾਂ ਪ੍ਰਾਈਵੇਟ ਸੈਕਟਰ ਦੀਆਂ ਡਿਲੀਵਰੀਆਂ ਜਿਹੜੀਆਂ ਨੇ, ਉਹ ਕੰਪਨੀਆਂ ਦੇ ਕੋਲ ਵਾਧੂ ਸਮਰੱਥਾ ਦੀ ਵੱਡੀ ਮਾਤਰਾ ਸੀ। ਇਸ ਦੇ ਲਈ ਇਹ ਬਹੁਤ ਵੱਡੀ ਚੁਣੌਤੀ ਹੈ, ਜਿਸ ਦੀ ਸੰਸਥਾ ਕੈਨੇਡਾ ਦੇ ਵਿੱਚ 97,000 ਤੋਂ ਵੱਧ ਛੋਟੇ ਕਾਰੋਬਾਰਾਂ ਦੀ ਨੁਮਾਇੰਦਗੀ ਕਰਦੀ ਹੈ। ਜਦੋਂ ਕਿ ਬਹੁਤ ਸਾਰੀਆਂ ਕੰਪਨੀਆਂ ਗਾਹਕਾਂ ਨੂੰ ਮਾਲ ਭੇਜਣ ਦੀ ਵਾਧੂ ਲਾਗਤ ਨੂੰ ਨਿਗਲ ਲੈਂਦੀਆਂ ਨੇ, ਉਹਨਾਂ ਵਿੱਚੋਂ ਕੁਝ ਨੂੰ ਇੱਕ ਹੋਰ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਿਆਦਾਤਰ ਛੋਟੇ ਕਾਰੋਬਾਰਾਂ ਦੇ ਕੋਲ ਇੰਨਾ ਸਮਾਂ ਨਹੀਂ ਹੁੰਦਾ। 29 ਨਵੰਬਰ ਨੂੰ ਜਿਹੜੇ ਛੁੱਟੀਆਂ ਦੀ ਖਰੀਦਦਾਰੀ ਸ਼ੁਰੂ ਹੋਣ ਦੇ ਨਾਲ ਉਹ ਉਹਨਾਂ ਹੱਲਾਂ ਦੇ ਲਈ ਬੇਤਾਬ ਨੇ ਜੋ ਉਹਨਾਂ ਦੇ ਸਭ ਤੋਂ ਵਿਅਸਤ ਸੀਜ਼ਨ ਨੂੰ ਬਰਦਾਸ਼ਤ ਨਹੀਂ ਕਰਨਗੇ। ਜਦੋਂ ਕੈਲੀ ਦਾ ਅਨੁਮਾਨ ਹੈ ਕਿ ਉਹਨਾਂ ਦੀ ਸਾਲਾਨਾ ਵਿਕਰੀ ਦਾ 40% ਤੱਕ ਉਹ ਦੇਖਦੇ ਨੇ। ਇਹਨਾਂ ਦੇ ਵਿੱਚੋਂ ਕਈ ਕਾਰੋਬਾਰ ਵੀ ਖਤਮ ਹੋ ਚੁੱਕੇ ਨੇ। ਉਹ ਕੋਵਿਡ-19 ਤੋਂ ਸਿਰਫ ਮਜ਼ਦੂਰਾਂ ਦੀ ਘਾਟ ਤੇ ਮਹਿੰਗਾਈ ਦੇ ਨਾਲ ਜੂਝਣ ਦੇ ਲਈ ਉੱਭਰ ਰਹੇ ਨੇ ਤੇ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਮੌਂਟਰੀਅਲ ਤੇ ਵੈਨਕੂਵਰ ਬੰਦਰਗਾਹਾਂ ਤੇ ਮਜ਼ਦੂਰ ਵਿਵਾਦਾਂ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਨੇ ਕਾਰੋਬਾਰ ਕਰਨ ਦੀ ਲਾਗਤ ਤੇ ਉਹਨਾਂ ਦੀਆਂ ਨਸਾਂ ਨੂੰ ਵੀ ਵਧਾ ਦਿੱਤਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਕੱਲ੍ਹ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਸਾਡੇ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਜੁਡੀਸ਼ੀਅਲ ਰਿਵਿਊ ਲਈ ਜਿਹੜੀ ਆ ਐਪਲੀਕੇਸ਼ਨ ਪਾ ਦਿੱਤੀ ਆ। ਜੀ ਹਾਂ, ਜਿਹੜੀ ਕਾਰਬਨ ਪ੍ਰਾਈਸਿੰਗ ਆ, ਉਹਦੇ ਬਾਰੇ ਉਹਨਾਂ ਨੇ ਜੁਡੀਸ਼ੀਅਲ ਰਿਵਿਊ ਲਈ ਐਪਲੀਕੇਸ਼ਨ ਪਾਈ ਆ। ਤੇ ਜਿਉਂ ਹੀ ਉਹ ਐਪਲੀਕੇਸ਼ਨ ਪਾਉਣ ਦੀ ਖਬਰ ਜੀ ਆਟਵਾ ਵਾਲਿਆਂ ਨੂੰ ਮਿਲਦੀ ਹੈ, ਤੇ ਆਟਵਾ ਵਾਲਿਆਂ ਨੇ ਅੱਜ ਉਹ ਜਿੱਦਾਂ ਕਹਿੰਦੇ ਹੁੰਦੇ ਆਪਣਾ ਜਵਾਬ ਦਾਗ ਦਿੱਤਾ। ਉਹ ਕਹਿੰਦੇ ਵੀ ਇਹ ਸਿਰਫ ਤੇ ਸਿਰਫ ਇੱਕ ਕਿਸਮ ਦੀ ਪੋਲੀਟੀਕਲ ਪੋਸਚਰਿੰਗ ਕੀਤੀ ਜਾ ਰਹੀ ਆ ਡੈਨੀਅਲ ਸਮਿਥ ਵੱਲੋਂ, ਹੋਰ ਕੋਈ ਗੱਲ ਨਹੀਂ ਹੈ। ਉਹਦਾ ਕਾਰਨ ਦੱਸ ਰਹੇ ਨੇ ਜਿਹੜੇ ਹੈ ਨੇ ਆਪਣੇ ਐਨਵਾਇਰਮੈਂਟ ਮਿਨਿਸਟਰ ਸਟੀਵਨ ਗਿਲੀਬੋ ਤੇ ਆਰਿਫ ਵਿਰਾਨੀ। ਉਹ ਕਹਿੰਦੇ ਵੀ ਸਾਨੂੰ ਨਿਰਾਸ਼ਾ ਤਾਂ ਜ਼ਰੂਰ ਹੋਈ ਆ, ਪਰ ਸਾਨੂੰ ਹੈਰਾਨੀ ਨਹੀਂ ਹੋਈ ਇਸ ਗੱਲ ਦੀ ਕਿ ਇਹ ਐਕਸ਼ਨ ਉਹਨਾਂ ਨੇ ਲਿਆ ਆ। ਤੁਹਾਨੂੰ ਯਾਦ ਹੋਣਾ ਕਿ ਪ੍ਰੀਮੀਅਰ ਡੈਨੀਅਲ ਸਮਿਥ ਹੋਰੀ ਕਹਿ ਰਹੇ ਨੇ ਵੀ ਜਿਹੜਾ ਲੋਕਾਂ ਨੂੰ ਹੋਮ ਹੀਟਿੰਗ ਆਇਲ ਦੇ ਉੱਤੇ ਜਿਹੜਾ ਕਾਰਬਨ ਬ੍ਰੇਕ ਦਿੱਤੀ ਆ ਉਧਰ ਈਸਟਰਨ ਪ੍ਰੋਵਿੰਸਸ ਵੱਲ, ਉਹ ਕਹਿੰਦੇ ਵੀ ਠੀਕ ਨਹੀਂ ਹੈ। ਇੱਥੋਂ ਤੱਕ ਕਿ ਇਸ ਗੱਲ ਨੂੰ ਇਦਾਂ ਲਿਆ ਜਾਂਦਾ ਵੀ ਉਹ ਇੱਕ ਕਿਸਮ ਦੀਆਂ ਵੋਟਾਂ ਖਰੀਦਣ ਲਈ ਜਿਹੜਾ ਉਧਰ ਇਸ ਤਰ੍ਹਾਂ ਕੀਤਾ ਗਿਆ ਜੀ। ਪਰ ਉਹ ਕਹਿੰਦੇ ਆ ਜੀ ਵੀ ਜਿਹੜੇ ਮਿਨਿਸਟਰ ਨੇ ਐਨਵਾਇਰਮੈਂਟ ਦੇ, ਉਹ ਕਹਿੰਦੇ ਵੀ ਅਲਬਰਟਾ ਦੇ ਵਿੱਚ ਜਿਹੜਾ ਇੱਕ ਪਰਿਵਾਰ, ਚੌਂ ਵਿਅਕਤੀਆਂ ਵਾਲਾ ਪਰਿਵਾਰ ਆ, ਉਹਨਾਂ ਨੂੰ $1800 ਇਸ ਸਾਲ ਮੁੜਨਾ ਹੈਗਾ ਜੀ ਇਹ ਕਾਰਬਨ ਰਿਬੇਟ ਦਾ, ਔਰ ਇਹ ਲਾਰਜੈਸਟ ਹੈਗਾ ਜੀ ਇਸ ਦੇਸ਼ ਦੇ ਵਿੱਚ ਵੀ ਜਿਹੜਾ ਇਹ ਇੰਨੀ ਰਿਬੇਟ ਮਿਲਣੀ ਆ। ਸੋ ਉਹਨਾਂ ਦਾ ਕਹਿਣ ਤੋਂ ਭਾਵ ਇਹ ਹੈਗਾ ਵੀ ਤੁਸੀਂ ਜਿਹੜੀ ਇਹ ਸ਼ਿਕਾਇਤ ਆ ਵੀ ਉਹ ਠੀਕ ਨਹੀਂ। ਹਾਲਾਂਕਿ ਉਹ ਕਹਿੰਦੇ ਵੀ ਦੇਖੋ, ਈਵਨ ਸੁਪਰੀਮ ਕੋਰਟ ਨੇ ਵੀ ਇਹਦੇ ਹੱਕ ਦੇ ਵਿੱਚ ਪਹਿਲਾਂ ਫੈਸਲਾ ਦਿੱਤਾ ਹੋਇਆ, ਪਰ ਅਲਬਰਟਾ ਵਾਲੇ ਉਹ ਕਹਿੰਦੇ ਕਿਉਂਕਿ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਦੀ ਜਿਹੜੀ ਆ ਇਸ ਹਫਤੇ ਹੋਣ ਜਾ ਰਹੀ ਆ ਉਹਨਾਂ ਦੀ ਲੀਡਰਸ਼ਿਪ ਰਿਵਿਊ, ਸੋ ਉਹ ਆਪਣੇ ਬੇਸ ਨੂੰ ਖੁਸ਼ ਕਰਨ ਲਈ ਇਹ ਜਿਹੜੀ ਗੱਲਬਾਤ ਆ ਉਹ ਕਰ ਰਹੇ ਆ। ਇਹੀ ਕਾਰਨ ਹੈ, ਉਹ ਕਹਿੰਦੇ ਹੋਰ ਕੋਈ ਕਾਰਨ ਨਹੀਂ ਹੈ। ਅੱਛਾ, ਦੂਸਰੀ ਗੱਲ ਆਈ ਹੈ ਜੀ ਵੀ ਸਾਡੇ ਇੱਥੇ ਹੁਣ ਇੱਕ ਹੋਰ ਮਿਨਿਸਟਰ ਨੇ ਵੀ ਇਹ ਗੱਲ ਐਡਮਿਟ ਕਰ ਲਈ ਆ ਭਈ ਜਿਹੜੀਆਂ ਟਿਕਟਾਂ ਸੀਗੀਆਂ ਆਇਲਰਸ ਗੇਮਸ ਦੀਆਂ, ਉਹ ਵੀ ਕਿਸੇ ਇੱਕ ਵਿਅਕਤੀ ਨੇ ਜਿਹਦੀ MH care ਹੈ ਜੀ, ਮਿਸਟਰ ਸੈਮ ਮਰਾਚੀ, ਉਹਨਾਂ ਨੇ ਉਹਨਾਂ ਨੂੰ ਉਹ ਟਿਕਟਾਂ ਦਿੱਤੀਆਂ ਸੀ, ਤਾਂ ਉਹਦੇ ਤੇ ਉਹ ਜਾ ਕੇ ਗੇਮਾਂ ਦੇਖ ਕੇ ਆਏ ਨੇ। ਪਰ ਨਾਲ ਹੀ ਉਹਨਾਂ ਦਾ ਇਹ ਵੀ ਮੁਫਤ ਦੀਆਂ ਟਿਕਟਾਂ ਦਿੱਤੀਆਂ ਸੀਗੀਆਂ, ਪਰ ਉਹਨਾਂ ਦਾ ਕਹਿਣਾ ਹੈਗਾ ਜੀ ਵੀ ਇਹਦੇ ਨਾਲ ਕੋਈ ਕਨਫਲਿਕਟ ਆਫ ਇੰਟਰਸਟ ਵਾਲੀ ਗੱਲ ਅਖੇ ਹੈ ਨਹੀਂ। ਪਰ ਜਿਹੜੇ ਆਮ ਬੰਦੇ ਹੈਗੇ ਜੀ, ਉਹਨਾਂ ਨੂੰ ਲੱਗਦਾ ਵੀ ਇਹ ਹੈ ਕਨਫਲਿਕਟ ਆਫ ਇੰਟਰਸਟ ਵਾਲੀ, ਕਿਉਂਕਿ ਉਹਨਾਂ ਜਿਹੜੀ ਇਹ ਕੰਪਨੀ ਹੈ ਜੀ ਸੈਮ ਮਰਾਚੀ ਹੋਰਾਂ ਦੀ MH care, ਉਹਨਾਂ ਨੇ ਪਿੱਛੇ ਜਿਹੇ 80 ਮਿਲੀਅਨ ਡਾਲਰ ਦੀ ਇੱਕ ਉਹਨਾਂ ਨੇ ਪ੍ਰੋਕਿਉਰਮੈਂਟ ਉਹਨਾਂ ਤੋਂ ਕੀਤੀ ਸੀਗੀ ਔਰ ਤੁਰਕੀ ਤੋਂ ਬੱਚਿਆਂ ਦੀ ਦਵਾਈ ਜਿਹੜੀ ਸੀਗੀ ਜੀ ਮੰਗਵਾਈ ਸੀਗੀ, ਹਾਲਾਂਕਿ ਉਹ ਦਵਾਈ ਇੱਥੇ ਆਉਂਦੀ ਲੇਟ ਵੀ ਹੋ ਗਈ ਔਰ ਬਾਅਦ ਦੇ ਵਿੱਚ ਉਹਦਾ ਪੈਕੇਜਿੰਗ ਕਰਕੇ ਹੋਰ ਪ੍ਰੋਬਲਮਸ ਪਈਆਂ ਸੀਗੀਆਂ। ਉਹ 80 ਮਿਲੀਅਨ ਦਾ ਜਿਹੜਾ ਸੀਗਾ ਜੀ ਸੌਦਾ ਇਹਨਾਂ ਦੇ ਥਰੂ ਹੋਇਆ ਸੀਗਾ, ਪਰ ਮਿਨਿਸਟਰ ਸਾਹਿਬ ਕਹਿੰਦੇ ਵੀ ਇਹਦਾ ਤਾਂ ਕੋਈ ਕਨਫਲਿਕਟ ਆਫ ਇੰਟਰਸਟ ਹੈ ਨਹੀਂ, ਉਹਨਾਂ ਨੇ ਮੈਨੂੰ ਟਿਕਟਾਂ ਦਿੱਤੀਆਂ ਤੇ ਮੈਂ ਜਾ ਕੇ ਗੇਮ ਜਿਹੜੀਆਂ ਉਹ ਦੇਖ ਕੇ ਆਇਆ। ਦੇਖੋ ਜੀ ਹੁਣ ਗਾਂਹ ਕੀ ਹੁੰਦਾ ਹੈ, ਲੋਕਾਂ ਦੇ ਕੀ ਕਹਿੰਦੇ ਹੁੰਦੇ ਆ, ਵਿਹੜੇ ਦੇ ਵਿੱਚ ਇਹ ਗੱਲ ਪਹੁੰਚ ਗਈ ਆ ਹੁਣ ਤੇ ਲੋਕ ਗਾਹਾਂ ਫੈਸਲਾ ਕਰਨਗੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।